ਕਰਨਾ ਚਾਹੀਦਾ?
ਬਾਈ ਜੀ, ਗੱਲ ਇੱਕ ਹੀ ਹੈ, ਕਈ ਬੰਦਿਆਂ ਨੇ ਜ਼ਮੀਨ ਮੁੰਡੇ ਦੇ ਨਾਂ ਕਰਾਤੀ ਲਹਿਦਾ, ਕਈ ਬੰਦੇ
ਨਹੀਂ ਲਹਿਦਾ, ਇੱਕ ਮਿੰਟ, ਤੁਹਾਡੇ ਪੁਆਇੰਟ ਚੋਂ ਪੁਆਇੰਟ ਹੈ ਵੀ ਲਹਿਦਾ ਤਾਂ ਤਾਂ ਹੋਊ ਜਾਂ ਤਾਂ ਉਹਦਾ ਘਰ ਬਾਰ ਅੱਡ ਕੱਢ ਗਈ, ਅੱਡ ਕਰ ਗਈ।
ਉਹ ਮੈਂ ਨਹੀਂ, ਮੈਂ ਮੈਂ ਮੇਰੀ ਸੁਣ ਲਓ ਗੱਲ।
ਹਾਂਜੀ।
ਕਈਆਂ ਨੇ ਜ਼ਮੀਨ ਤਰੀਕਾ ਵਰਤਿਆ, ਥੋੜੇ ਚਿਰ ਦਾ ਤਰੀਕਾ ਹੈ ਵੀ ਮੇਰਾ ਮੁੰਡਾ ਮੇਰੇ ਨਾਲ ਅੱਡ ਹੈ ਜੀ, ਉਹਦੇ ਕਰਾ ਘਰ ਵਾਲੀ ਮੇਰੇ ਨਾਲ ਤਲਾਕ ਹੋਇਆ, ਉਹ ਵੀ ਨਹੀਂ ਗਿਣਿਆ ਜਾਣਾ। ਕਈ ਬੰਦਿਆਂ ਨੇ ਜਾਣ ਕੇ ਤਲਾਕ ਬਣਾਏ ਹੋਏ ਆ ਵੀ ਘਰੀ ਮੇਰੇ ਨਾਲ ਅੱਡ ਹੈ, ਉਹ ਸਾਰਾ ਉਹਨਾਂ ਦਾ ਡਾਟਾ ਹੈਗਾ। ਇਹ ਤਾਂ ਬਾਈ ਲੜਨ ਤੋਂ ਬਗੈਰ ਕੋਈ ਵੀ ਨਹੀਂ, ਸੰਘਰਸ਼ ਤੋਂ ਬਗੈਰ ਕੋਈ ਨਹੀਂ। ਰਾਜ ਭਾਗ ਆਵੇ ਆਪਣਾ, ਰਾਜ ਭਾਗ ਤੋਂ ਬਗੈਰ ਕੋਈ ਨਹੀਂ। ਆ ਜਿਹੜਾ ਤੁਹਾਡਾ ਰਾਜ ਹੁੰਦਾ, ਜੱਦਰ ਸਾਹਿਬ ਬੈਠ ਜਾਂਦੇ।
ਨਹੀਂ ਨਹੀਂ, ਇਹ ਗੱਲ ਤੁਹਾਡੇ ਨਾਲ ਸਹਿਮਤ ਹੈ, ਲੇਕਿਨ ਉਹਦੇ ਲਈ ਕਰਨਾ ਕੀ ਚਾਹੀਦਾ?
ਕਰਨਾ ਵੀ ਜੱਦੋ ਜਹਿਦ ਹੈ, ਇਹ ਆਪਾਂ ਨੂੰ ਮਾਰਨ ਦੇ ਤੇ ਹਾਂ, ਬਸ ਜੱਦੋ ਜਹਿਦ ਹੈ, ਹੋਰ ਇਹਦਾ ਕੋਈ ਹੱਲ ਨਹੀਂ।
ਨਹੀਂ, ਜਦੋਜਹਿਦ ਤਾਂ ਕਰੀ ਜਾਂਦੇ ਆਪਾਂ।
ਵੀ ਇਹ ਲੈ ਕੇ ਉਹ ਸੰਘਰਸ਼ ਵੀ ਭਾਈ ਇਹ ਕੰਮ ਬੰਦ ਕਰੋ।
ਨਹੀਂ ਨਹੀਂ, ਕਿਉਂਕਿ ਮੈਂ ਆਪਦੇ ਤੇ ਡਿਪੈਂਡ ਕਰਦਾ, ਕਿਉਂਕਿ ਮੈਂ ਤੁਹਾਨੂੰ ਕਹਿੰਦਾ ਮੇਰੇ ਨਾਲ ਸੱਠ
ਮੈਂ ਵੀ ਰਾਜਸਥਾਨ ਜਾਂਦਾ ਰਹਿੰਦਾ, ਸਾਡੀ ਵੀ ਉੱਥੇ ਸੀ, ਅਸੀਂ ਤਾਂ ਵੇਚ ਜਾਂਦੀ ਹੈ।
ਵੀ ਸਾਡੇ, ਚਲੋ ਤੁਸੀਂ ਵੇਚਦੇ ਹੋ, ਇਸ ਤੇ ਰਾਜਸਥਾਨ ਦੇ ਵਸਨੀਕ ਹੈ, ਉਹਦੇ ਲਈ ਵੀ ਕੀ ਕਰਨਾ ਚਾਹੀਦਾ ਹੈ? ਉਹਦੇ ਲਈ ਵੀ ਚਲੋ ਸਾਡੇ ਉੱਥੇ ਭਾਖੜਾ ਦੇ ਬਾਹਠ ਵਿੱਘੇ ਦਾ ਪ੍ਰੋਸੀਜਰ ਸੀਗਾ ਵੀ ਬਾਹਠ ਵਿੱਘੇ ਰੱਖ ਸਕਦਾ ਹੈ, ਗੰਗ ਕਨਾਲ ਤੇ ਛੱਤੀ ਵਿੱਘੇ ਸੀ।
ਹੁਣ ਤਾਂ ਤੁਸੀਂ ਦੇਖੋ ਵੀ ਤਿੰਨ ਕਾਲੇ ਕਾਨੂੰਨ ਲਾਗੂ ਕਰਤੇ ਆਪਾਂ ਜਦ ਨਹੀਂ ਨਹੀਂ ਮੈਂ ਤੁਹਾਨੂੰ ਦੱਸਦਾ ਕੀ ਕਰਨਾ, ਉਹਨੇ ਲਾਗੂ ਕਰਤੇ, ਇੱਕੋ ਦਮ ਕੀਤੇ, ਆਪਾਂ ਜਦੋਂ ਤੇ ਕਰਕੇ ਵਾਪਸ ਕਰਾ ਲਏ।
ਹਾਂਜੀ, ਉਹ ਤਾਂ ਸਟੇਟ ਬਾਈ ਕਰੀ ਜਾਂਦੇ ਆ,
ਉਹਦੇ ਵਿੱਚ ਥੱਲੇ ਥੱਲੇ ਉਹ ਚਾਲੂ ਚਾਲੂ ਥੱਲੇ ਥੱਲੇ ਚਾਲੂ ਹੀ ਹੈ, ਸਟੇਟ ਵਾਈਜ਼ ਚਾਲੂ ਹੈ, ਥੱਲੇ ਥੱਲੇ ਚਾਲੂ ਹੈ।
ਸਟੇਟ ਬਾਈ ਚਾਲੂ ਆ ਜੀ। ਹੂੰ ਹੂੰ।
ਉਹਦੇ ਲਈ ਆਪਾਂ ਤਾਂ ਇਹ ਸਾਰੇ ਰਾਸਤੇ ਇਕੱਠੇ ਹੋ ਕੇ ਸੰਘਰਸ਼ ਕਰ ਸਕਦੇ ਭਈ ਆ ਜੇ ਇੰਡਸਟਰੀਲਿਸਟ ਇੰਨੇ ਰੱਖੀ ਬੈਠਾ, ਸਾਨੂੰ ਕਿਉਂ ਇਹੀ ਹੈ ਵੀ ਜੇ ਇੰਡਸਟਰੀ ਤਿੰਨ ਸੌ ਕਿੱਲਾ ਰੱਖ ਲੇ, ਅਦਾਨੀ ਚਾਰ ਸੌ ਲੱਖ ਹਜ਼ਾਰ ਲੱਖ ਲੇ, ਉਹਦੇ ਤੇ ਕੋਈ ਪਾਬੰਦੀ ਨਹੀਂ। ਹੁਣ ਜੇ ਤੁਸੀਂ ਇੱਕ ਗੱਲ ਹੋਰ ਹੈ, ਜੇ ਤੁਸੀਂ ਰਾਜਸਥਾਨ ਜ਼ਮੀਨ ਰੱਖਣੀ ਹੈ, ਇੱਕ ਉਹਨਾਂ ਨੇ ਫਾਰਮ ਬਣਾਉਂਦੇ ਆ, ਫਾਰਮ ਬਣਾ ਕੇ ਉਹਦੇ ਨਾਂ ਕਰਾ ਸਕਦੇ ਹੋ।
ਇੱਕ ਸ਼ਾਇਦ ਹੋਰ ਕਈਆਂ ਨੂੰ ਨਾ ਪਤਾ ਹੋਵੇ ਜੀ, ਉਹ ਉਹਦਾ ਆਪਣੇ ਕੋਲੇ ਨਾਗਰਿਕਤਾ ਵੀ ਹੈ ਨਹੀਂ।
ਕਿਹੜੀ?
ਖਾਨ ਸਾਹਿਬ, ਇਹਨਾਂ ਕੋਲੇ, ਅਡਾਨੀ ਕੋਲੇ ਤਾਂ ਨਾਗਰਿਕਤਾ ਵੀ ਹੈ ਨਹੀਂ ਇੰਡੀਆ ਦੀ।
ਹਾਂ ਹਾਂ ਜੀ, ਕਾਨੂੰਨ ਤਾਂ ਪਤਾ ਕੀ ਆ, ਕਾਨੂੰਨ ਇਹ ਹੈ, ਕਾਨੂੰਨ ਕਾਨੂੰਨ ਇਹ ਹੈ, ਇਹ ਕੀ ਹੈ, ਜਿਹੜੀ ਜ਼ਮੀਨ ਹੈ, ਜਿਹੜੀ ਜ਼ਿਮੀਂਦਾਰ ਦੀ ਜ਼ਮੀਨ ਸ਼ੈਲਰ ਵਾਲਾ ਖਰੀਦ ਨਹੀਂ ਸਕਦਾ, ਕਿਉਂਕਿ ਉਹਦਾ ਸੁਭਾਅ ਚੇਂਜ ਕਰਨਾ ਪੈਂਦਾ।
ਉਹਨਾਂ ਕੋਲੇ ਨਾਗਰਿਕਤਾ ਹੈ ਨਹੀਂ, ਇੰਡੀਅਨ ਨਾਗਰਿਕਤਾ ਹੈ ਨਹੀਂ ਉਹਦੇ ਕੋਲ।
ਜ਼ਿਮੀਂਦਾਰ ਦੀ ਜੇ ਜ਼ਮੀਨ ਖਰੀਦਣੀ ਹੈ, ਉਹਦੇ ਪੰਜ ਸਾਲ ਦਾ ਸਰਟੀਫਿਕੇਟ ਚਾਹੀਦਾ ਕਿ ਮੈਂ ਕਿਸਾਨ ਹਾਂ। ਉਹਦਾ ਕੋਈ ਪੁੱਛਦੇ ਨਹੀਂ, ਤਾਂ ਵੀ ਬਦਲੀ ਜਾਂਦੀ, ਬਦਲੀ ਜਾਂਦਾ। ਇਹ ਜ਼ਿਮੀਂਦਾਰ ਦੀ ਜ਼ਮੀਨ ਤਾਂ ਖਰੀਦ ਹੀ ਨਹੀਂ ਸਕਦੇ, ਕਾਨੂੰਨ ਹੈ ਇੰਡੀਆ ਦਾ, ਪਰ ਉਹ ਫਿਰ ਕਰੀ ਜਾਂਦੇ।
ਪ੍ਰਧਾਨ ਜੀ, ਇਹ ਜਿੱਦਾਂ ਹੁਣ ਤੇ ਚਲੋ ਆ, ਅ, ਜੁਝਾਰੂ ਹੈਗੇ ਆ ਆਪਣੇ, ਲੜਦੇ ਆ ਚਲੋ ਅ, ਆਮ ਵਰਗ ਨੂੰ ਬਚਾਉਣ ਲਈ, ਪਰ ਮੈਂ ਜਦੋਂ ਨਾ ਅੱਗੇ ਦੇ ਆਉਣ ਵਾਲੇ ਦਸ ਪੰਦਰਾਂ ਸਾਲ ਨਾਲ ਦੇਖਦਾ ਆ, ਜੇ ਸਾਡੇ ਨੌਜਵਾਨ ਪੰਜਾਬ ਵਿੱਚ ਦੇਖ ਲਓ ਕਿੰਨੇ ਪੰਜ ਜਾਂ ਸੱਤ ਜਣੇ ਹੋਊਗੇ ਜਿਹੜੇ ਬੋਲਦੇ ਆ, ਵੀ ਜਿਹੜੇ ਹੱਕ ਸੱਚ ਲਈ ਬੋਲਦੇ ਆ, ਉਂਗਲਿਆਂ ਤੇ ਆਪਾਂ ਗਿਣ ਸਕਦੇ ਆ ਨਾ।
ਹਾਂਜੀ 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 ਹਾਂਜੀ।
ਅ, ਮਤਲਬ ਤੁਹਾਨੂੰ ਆਉਣ ਵਾਲੇ ਦਸ ਪੰਦਰਾਂ ਸਾਲ ਤੋਂ ਬਾਅਦ, ਹੁਣ ਤੇ ਚਲੋ ਆਪਾਂ ਪਤਾ ਆ ਜਿੱਤ ਲੈਣਾ ਕਿਉਂਕਿ ਅ, ਲੜਨ ਵਾਲੇ ਲੋਕ ਹਜੇ ਅੱਜ ਵੀ ਜੀਂਦੇ ਆ ਤੇ ਪਰਮੇਸ਼ਰ ਦੀ ਕਿਰਪਾ ਆ ਪੂਰੀ, ਗਾਂਹ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਕੀ ਲੱਗਦਾ ਜੇ ਨਹੀਂ ਜਾਗਦੇ ਨੌਜਵਾਨ ਤਾਂ?
ਚੜ੍ਹ ਔਰ ਸਿੰਘ ਸਾਹਿਬ ਚੜ੍ਹਦੀ ਕਲਾ ਜਾਏ, ਮਹਾਰਾਜ ਦੇ ਡੋਰੀ ਹੱਥ। ਜੇ ਸੱਚੇ ਪਾਤਸ਼ਾਹ ਆਪਾਂ ਨੂੰ ਚੁਰਾਸੀ ਲੱਖ ਜੂਨੀ ਚੋਂ ਕੱਢ ਕੇ ਬੰਦਾ ਬਣਾ ਸਕਦਾ ਹੈ, ਜੇ ਆਪ ਸਾਡੇ ਕੋਲੇ ਪਾਵਰ ਦੇ ਸਕਦਾ, ਲੰਗੜਾ ਨਹੀਂ ਬਣਾਉਂਦਾ, ਲੂਲਾ ਨਹੀਂ ਬਣਾਉਂਦਾ, ਸਾਰਾ ਕੁਝ ਨਹੀਂ ਬਣਾਉਂਦਾ, ਇਹ ਉਹਦੇ ਹੱਥ ਡੋਰੀ ਆ, ਉਹ ਲੜਨ ਦਾ ਆਪੇ ਹੱਕ ਨੂੰ ਘਬਰਾਉਣਾ ਨਹੀਂ ਚਾਹੀਦਾ। ਤੇ ਤੁਸੀਂ ਵੇਖ ਲਓ ਸਾਡੇ ਗੁਰੂ ਹੋਏ ਆ, ਗੁਰੂਆਂ ਤੋਂ ਬਾਅਦ ਕਿੰਨੇ ਯੋਧੇ ਹੋਏ ਆ, ਜਰਨੈਲ ਹੋਏ, ਲੜ ਗਏ ਆ, ਠੀਕ ਹੈ ਨਾ? ਇਹ ਕੋਈ ਘਬਰਾਉਣ ਦੀ ਲੋੜ ਨਹੀਂ, ਜਿੱਤਾਂਗੇ ਜਿੱਤਾਂ, ਮਹਾਰਾਜ ਨੇ ਹੋਰ ਭੇਜ ਦੇਣੇ ਆ, ਵਾਧੂ ਭੇਜੂਗਾ, ਵਾਧੂ ਭੇਜੂ।
ਚਲੋ ਜੀ ਆਪਾਂ।